ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ zero tolerance policy against gangster crime ਔਰ ਆਰਗੇਨਾਈਜ਼ਡ ਕ੍ਰਾਈਮ, ਉਹਦੇ ਤਹਿਤ ਅਸੀਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਹਮੇਸ਼ਾ ਬੜਾ ਸੈਂਸਿਟਿਵਲੀ ਲੈਂਦੀ ਹੈ ਜਿਹੜੀ ਵੀ ਕੋਈ ਵਾਰਦਾਤ ਹੁੰਦੀ ਹੈ ਜਾਂ ਕੋਈ ਇਹੋ ਜਿਹੀ ਕ੍ਰਾਈਮ ਹੁੰਦਾ ਸੈਂਸੇਸ਼ਨਲ। ਸੋ ਸਾਡੇ ਵੀਹ ਗਿਆਰਾਂ ਨੂੰ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਰੈਡੀਮੇਡ ਗਾਰਮੈਂਟ ਦੀ ਦੁਕਾਨ ਦੇ ਉੱਤੇ ਰੋਬਰੀ ਦਾ ਕੇਸ ਸਾਨੂੰ ਰਿਪੋਰਟ ਹੋਇਆ ਸੀ। ਇਮੀਡੀਏਟਲੀ ਕੇਸ ਦਰਜ ਕੀਤਾ ਗਿਆ। ਉੱਥੇ ਫਾਇਰ ਵੀ ਕੀਤਾ ਗਿਆ ਸੀ ਉਹਨਾਂ ਵੱਲੋਂ ਤੇ ਢਾਈ ਲੱਖ ਰੁਪਇਆ ਤੇ ਗੋਲਡ ਦਾ ਬ੍ਰੈਸਲੇਟ ਉਹ ਲੁੱਟ ਲਿਆ ਗਿਆ ਸੀ। ਤੋਂ ਬੜੀ ਸਾਇੰਟੀਫਿਕਲੀ ਔਰ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਦੇ ਹੋਏ ਸਭ ਤੋਂ ਪਹਿਲਾਂ ਆਪਾਂ ਬਲਜੀਤ ਬੁੱਲੀ, ਇੱਕ ਜੰਡਿਆਲਾ ਗੁਰੂ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਦਾ, ਉਹਨੂੰ ਫੜਿਆ। ਇਹਦੇ ਖਿਲਾਫ ਪਹਿਲਾਂ ਵੀ ਅੱਠ ਮੁਕੱਦਮੇ ਦਰਜ ਨੇ ਵੱਖ-ਵੱਖ ਜ਼ਿਲ੍ਹਿਆਂ 'ਚ, ਤਰਨਤਾਰਨ, ਅੰਮ੍ਰਿ- ਅੰਮ੍ਰਿਤਸਰ ਰੂਰਲ ਸਿਟੀ ਦੇ ਵਿੱਚ ਵੀ, N D P S, murder, snatching, attempt to murder, Arms Act। ਔਰ ਇਹ ਸਾਰੇ ਜਿਹੜੇ ਮੇਨ ਇਹਨਾਂ ਦੀ ਐਲੀਜੀਐਂਸ ਹੈਗੀ ਹੈ, ਉਹ ਕਿਸ਼ਨ ਗੈਂਗ ਹੈ, ਬੜਾ ਨੋਟੋਰੀਅਸ ਜੰਡਿਆਲਾ ਗੁਰੂ ਦਾ, ਜਿਹੜਾ ਕਿ ਆਪ ਬਾਹਰ ਹੈ। ਔਰ ਇਹਦੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਸੀ ਕਿ ਇਹਦੇ ਸਾਥੀ ਕੌਣ-ਕੌਣ ਨੇ, ਉਹਦੇ ਚ ਨਾਮਜ਼ਦ ਕੀਤੇ ਗਏ ਸੀਗੇ। ਸੋ ਐਸਐਚਓ ਬੀ ਡਿਵੀਜ਼ਨ ਜਦੋਂ ਅਹ, ਉਹਦੀ ਪੈਰਵੀ ਵਾਸਤੇ ਤੇ ਉਹਨਾਂ ਦੀ ਅਰੈਸਟ ਵਾਸਤੇ ਇੱਧਰ ਆ ਰਿਹਾ ਸੀਗਾ ਕੇਸ ਦੀ ਇਨਵੈਸਟੀਗੇਸ਼ਨ 'ਚ, ਵੇਰਕੇ ਦੇ ਏਰੀਏ ਜਿੱਥੇ ਆਪਾਂ ਖੜੇ ਆ, ਉੱਥੇ ਇੱਕ ਬੰਦਾ ਇਹਨੂੰ ਸਪੌਟ ਹੋਇਆ, ਇਹਨੇ ਰੋਕਿਆ ਤੇ ਉਹ ਬੰਦਾ ਭੱਜ ਪਿਆ। ਔਰ ਉਹ ਜਿੱਦਾਂ ਹੀ ਭੱਜਿਆ, ਉਹਨੇ ਇਹਨਾਂ ਵੱਲ ਫਾਇਰ ਕੀਤੇ ਤਿੰਨ ਆਪਣੇ ਪਿਸਟਲ ਦੇ ਵਿੱਚੋਂ, ਵੈਪਨ ਚੋਂ। ਪਹਿਲਾਂ ਇਹਨਾਂ ਨੇ ਹਵਾਈ 'ਚ ਫਾਇਰ ਕੀਤਾ। ਬਲਜਿੰਦਰ ਨੇ ਆਪਣੀ ਉਹਨਾਂ ਨੂੰ ਵਾਰਨ ਦਿੱਤਾ ਕੀਤਾ ਕਿ ਤੁਸੀਂ ਸਰੈਂਡਰ ਕਰ ਦੇ ਤੂੰ। ਉਹ ਬੰਦਾ ਫੇਰ ਭੱਜਦਾ ਰਿਹਾ ਤੇ ਉਹਨੇ ਇਹਨਾਂ ਨੇ ਫਿਰ ਜਦੋਂ ਨਹੀਂ ਉਹ ਹਟਿਆ ਫਾਇਰ ਕਰਨ ਤੋਂ, ਤਾਂ ਇਹਨਾਂ ਨੇ ਵੀ ਫਾਇਰ ਵਾਪਸ ਕੀਤਾ, ਜਿਸ 'ਚੋਂ ਇੰਜਰਡ ਹੋਇਆ, ਉਹਨੂੰ ਹਸਪੀਟਲ ਲੈ ਕੇ ਗਏ ਆ। ਉਹਦੀ ਪਹਿਚਾਣ ਜਿਹੜੀ ਉਹ ਕਾਨਿਸ਼, ਜੱਸੀਆਂ ਰੋਡ, ਅੰਮ੍ਰਿਤਸਰ ਦੀ ਹੋਈ ਹੈ। ਤਾਨਿਸ਼ ਦੇ ਅ, ਕਾਨਿਸ਼ ਦੇ ਖਿਲਾਫ ਵੀ ਤਿੰਨ ਮੁਕੱਦਮੇ ਆਰਮਜ਼ ਐਕਟ ਤੇ ਹੋਰ ਸਨੈਚਿੰਗ, ਰੋਬਰੀ ਦੇ ਹੈਗੇ ਆ ਪੁਰਾਣੇ। ਉਸ ਤੋਂ ਬਾਅਦ ਉਹਦੀ ਪੁੱਛਗਿੱਛ ਤੋਂ ਉੱਥੇ ਹੀ ਇੰਜਰਡ ਤੋਂ ਪਤਾ ਲੱਗਿਆ ਕਿ ਕਰਨ ਏਲੀਅਸ ਸੂਰਜ ਹੈ, ਇਹ ਦੂਜਾ ਹੈਗਾ ਵਰੁਣ ਭਾਟੀ ਏਲੀਅਸ ਬਿੱਲਾ। ਜਿਹੜਾ ਕਰਨ ਹੈ ਚਾਟੀਵਿੰਡ ਦਾ, ਅਮਰਕੋਟ ਜੌੜੇ ਫਾਟਕ ਅੰਮ੍ਰਿਤਸਰ ਦਾ ਦੂਸਰਾ ਹੈਗਾ ਵਰੁਣ ਭਾਟੀਆ। ਸੋ ਇਹ ਵੀ ਉੱਥੇ ਇਕੱਠੇ ਹੋ ਕੇ ਮਿਲਣ ਲੱਗੇ ਸੀ ਤੇ ਇਹਦੀ ਪੁੱਛਗਿੱਛ ਤੋਂ ਇਮੀਡੀਏਟਲੀ ਉਹ ਵੀ ਦੋਨੋਂ ਦਬੋਚ ਲਏ ਗਏ। ਟੋਟਲ ਇਸ ਗੈਂਗ ਤੋਂ ਚਾਰ ਸਫਿਸਟੀਕੇਟਡ ਪਿਸਟਲ ਮਿਲੇ ਆ ਔਰ ਰਾਉਂਡਸ ਮਿਲੇ ਨੇ। ਇਹਦੇ ਚ ਇੱਕ ਗਲੌਕ ਹੈ, ਦੋ ਹੈਗੇ ਤੀਹ ਬੋਰ ਦੇ ਚਾਈਨੀਜ਼ ਤੇ ਇੱਕ ਨੌਂ ਐਮਐਮ ਦਾ ਦੂਸਰਾ ਪਿਸਟਲ ਹੈ। ਸਾਰੇ ਬੜੇ ਲੀਥਲ ਵੈਪਨ ਨੇ। ਔਰ ਇੰਟਰਸਟਿੰਗ ਗੱਲ ਹੈ ਕਿ ਇਹਦੇ ਚ ਇੱਕ ਬੁਲਟ ਪ੍ਰੂਫ ਜੈਕਟ ਵੀ ਸਾਨੂੰ ਮਿਲੀ ਹੈ, ਜੋ ਇਹਨਾਂ ਨੇ ਪ੍ਰੋਕਿਉਰ ਕੀਤੀ ਸੀ ਥਰੂ ਕਿਸ਼ਨ, ਜਿਹੜਾ ਕਿ ਅੱਜ ਕੱਲ੍ਹ ਅਬਰੋਡ ਹੈ।
ਔਰ ਉਹਦੇ 'ਚ ਇਹ ਲੱਗਦਾ ਕਿ ਕਿਸ ਤਰ੍ਹਾਂ ਇਹਨਾਂ ਨੇ ਆਪਣੀ ਤਿਆਰੀ ਕੀਤੀ ਹੋਈ ਸੀ ਕਿ ਕਿ ਜੇ ਪੁਲਿਸ ਸਾਨੂੰ ਕਿਤੇ ਘੇਰਾ ਵੀ ਪਾਉਂਦੀ ਹੈ ਤਾਂ ਕਿਸ ਤਰ੍ਹਾਂ ਅਸੀਂ ਬੁਲਟ ਪ੍ਰੂਫ ਜੈਕਟ ਤੋਂ ਹੋ ਕੇ ਤੇ ਅ, ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਹੈ। ਇਹਦੇ ਜਿਹੜੇ ਬਾਕੀ ਕੇਸ ਇਹਨਾਂ ਦੀ ਅ, ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ, ਇਹਨਾਂ ਨੇ ਜਿਹੜਾ ਇੱਕ ਸੌ ਇਕਤਾਲੀ ਨੰਬਰ ਮੁਕੱਦਮਾ ਸਾਡਾ ਛੇ ਗਿਆਰਾਂ ਨੂੰ ਦਰਜ ਹੋਇਆ ਸੀ ਮੋਹਕਮਪੁਰ ਥਾਣੇ 'ਚ, ਉਹਦੇ 'ਚ ਇੱਕ ਬੰਦਾ ਸਾਗਰ ਨਾਮ ਦਾ ਲੜਕਾ ਸੀਗਾ, ਉਹ ਇੰਜਰਡ ਹੋ ਗਿਆ ਸੀ। ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਸੀਗੀ। ਉਹਦੇ 'ਚ ਕਾਨਿਸ਼ ਤੇ ਕਰਨ ਏਲੀਅਸ ਸੂਰਜ ਜਿਹੜਾ ਇਹ ਇਨਵੋਲਵਡ ਸੀਗੇ। ਇਹਨਾਂ ਨੇ ਉਹ ਕੇਸ ਦੇ ਵਿੱਚ ਜਾ ਕੇ ਫਾਇਰਿੰਗ ਕੀਤੀ ਸੀ। ਇਸ ਤੋਂ ਇਲਾਵਾ ਇਹਨਾਂ ਨੇ ਇੱਕ ਸਾਡੇ ਸੁਲਤਾਨਵਿੰਡ ਦੇ ਏਰੀਏ ਦੇ ਵਿੱਚ ਐਕਟਿਵਾ ਖੋਹੀ ਸੀਗੀ ਸਤਾਰਾਂ ਗਿਆਰਾਂ ਨੂੰ, ਉਹਦੇ 'ਚ ਵੀ ਮੁਕੱਦਮਾ ਦਰਜ ਹੈ। ਤੇ ਇਸ ਤੋਂ ਇਲਾਵਾ ਇੱਕ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਜਿਹੜਾ ਪੀਐਸ ਮਕਬੂਲਪੁਰਾ 'ਚ ਵੀ ਪਰਚਾ ਦਰਜ ਹੈ। ਔਰ ਜੇ ਤੁਹਾਨੂੰ ਯਾਦ ਹੋਵੇ ਕਿ ਕਾਉਂਸਲਰ ਦਾ ਮਰਡਰ ਹੋ ਗਿਆ ਸੀ ਛਾਟਾ ਏਰੀਏ ਦੇ ਵਿੱਚ, ਅ, ਆਪਣੇ F I R number ninety five dated ਪੱਚੀ ਪੰਜ ਦੋ ਹਜ਼ਾਰ ਪੱਚੀ, ਇਹਦੇ 'ਚ ਵੀ ਜਿਹੜਾ ਇਹ ਬਲਜੀਤ ਬੁੱਲੀ ਹੈ ਇਹ ਵੀ ਤੇ ਇਹਦੇ ਨਾਲ ਜਿਹੜਾ ਹੋਰ ਅ, ਅ, ਸੂਰਜ ਹੈ ਦੂਜਾ ਅਕਿਊਜ਼ ਜਿਹੜਾ ਇੱਥੇ ਫੜਿਆ ਗਿਆ, ਇਹ ਵੀ ਦੋਨੋਂ ਉਸ 'ਚ ਇਨਵੋਲਵਡ ਸੀਗੇ। ਸੋ ਇਹਦੇ 'ਚ ਬੜਾ ਵੱਡਾ ਇੱਕ ਗੈਂਗਸਟਰ ਨੈਟਵਰਕ ਜਿਹੜਾ ਕਿ murder, attempt to murder, robbery ਔਰ ਇਹੋ ਜਿਹੇ ਸੈਂਸੇਸ਼ਨਲ ਕ੍ਰਾਈਮ ਕਰਦਾ, ਉਹ ਅਸੀਂ ਸਾਰਾ ਬਸਟ ਕੀਤਾ। ਔਰ ਇਹ ਸਾਰਾ ਕਿਸ਼ਨ ਦਾ ਨੈਟਵਰਕ ਹੈ ਜਿਹੜਾ ਕਿ ਬਾਹਰ ਬੈਠਾ, ਔਰ ਪਹਿਲਾਂ ਵੀ ਜਿਹੜਾ ਕਾਉਂਸਲਰ ਦੇ ਮਰਡਰ ਦੇ ਵਿੱਚ ਵੀ ਕਿਸ਼ਨ ਦਾ ਹੀ ਹੱਥ ਸੀ। ਉਹਨੇ ਉਦੋਂ ਜ਼ਿੰਮੇਵਾਰੀ ਵੀ ਲਈ ਸੀ, ਜਿਹੜਾ ਪੱਚੀ ਪੰਜ ਦਾ ਮੈਂ ਤੁਹਾਡੇ ਨਾਲ ਡਿਸਕਸ ਕੀਤਾ। ਔਰ ਜਿਹੜੇ ਲੇਟੈਸਟ ਕ੍ਰਾਈਮਸ ਨੇ ਉਹਦੇ 'ਚ ਵੀ ਬੜਾ ਸੈਂਸੇਸ਼ਨਲ ਸੀ ਕਿ ਇਹਨਾਂ ਬੜਾ ਡੇਅਰਿੰਗ ਤਰੀਕੇ ਨਾਲ ਰੋਬਰੀ ਵੀ ਕੀਤੀ, ਐਕਟਿਵਾ ਸਨੈਚ ਕੀਤਾ, ਫਿਰ ਸਾਗਰ ਦੇ ਉੱਤੇ ਫਾਇਰਿੰਗ ਕੀਤੀ ਜਿਹੜੀ। ਸੋ ਇਨ ਮੁੱਢਲੀ ਪੁੱਛਗਿੱਛ 'ਚ ਇਹ ਸਾਰੀਆਂ ਗੱਲਾਂ ਇਹਨਾਂ ਤੋਂ ਕਲੀਅਰ ਹੋਈਆਂ ਔਰ ਅੱਗੇ ਵੀ ਸਾਨੂੰ ਅ, ਹੈਗੀ ਆਸ, ਕਿਉਂਕਿ ਇਹਨਾਂ ਦਾ ਜੋ ਪਤਾ ਲੱਗਿਆ ਤਰਨਤਾਰਨ ਏਰੀਏ ਦੇ ਵਿੱਚ ਵੀ ਕੋਈ ਹਾਈਡ ਆਊਟ ਦੱਸਿਆ ਇਹਨਾਂ ਨੇ, ਜਿੱਥੇ ਕਿ ਅਬੈਂਡਨਡ ਘਰ ਹੈ, ਦੂਰ ਅ, ਹੈਗਾ ਆਬਾਦੀ ਤੋਂ, ਉੱਥੇ ਇਹ ਕਰਦੇ ਆ। ਤੋ ਇਹਨਾਂ ਦਾ ਜਿਹੜਾ ਪਿਛੋਕੜ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ, ਬਲਜੀਤ ਦੇ ਖਿਲਾਫ ਅੱਠ ਮੁਕੱਦਮੇ ਨੇ ਔਰ ਤਿੰਨ ਮੁਕੱਦਮੇ ਕਾਨਿਸ਼ ਦੇ ਨੇ, ਕਰਨ ਦੇ ਖਿਲਾਫ ਛੇ ਮੁਕੱਦਮੇ ਨੇ ਔਰ ਵਰੁਣ ਭਾਟੀਆ ਦੇ ਖਿਲਾਫ ਵੀ ਜਿਹੜਾ ਇੱਕ ਮੁਕੱਦਮਾ ਦਰਜ ਹੈ। ਸੋ ਕਾਫੀ ਹਾਰਡਨ ਤੇ ਨੋਟੋਰੀਅਸ ਕ੍ਰਿਮੀਨਲਸ ਨੇ। ਸੋ ਮੈਂ ਸਾਰੇ ਟੀਮ ਨੂੰ ਮੁਬਾਰਕਬਾਦ ਦਿੰਦਾ, ਸਪੈਸ਼ਲੀ ਐਸਐਚਓ ਬਲਜਿੰਦਰ ਸਿੰਘ ਬੀ ਡਿਵੀਜ਼ਨ, ਗਗਨ ਸਾਡੇ ਏਸੀਪੀ, ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਮੈਡਮ ਜਸਰੂਪ ਬਾਠ ਨੇ ਵੀ ਬੜਾ ਅੱਛਾ ਸਾਰਿਆਂ ਨੇ ਇਹਨਾਂ ਨੇ ਫੋਲੋ ਅਪ ਕੀਤਾ ਤੇ ਇਹ ਸਾਰਾ ਗੈਂਗ ਜਿਹੜਾ ਬਸਟ ਕੀਤਾ।
ਸਰ, ਬੁਲਟ ਪ੍ਰੂਫ ਜੈਕਟ ਪਾ ਕੇ ਵਾਰਦਾਤਾਂ ਕਰਦੇ ਸੀ ਜਾਂ ਪੁਲਿਸ ਮੁਕਾਬਲੇ ਵੇਲੇ ਪਾ ਲੈਂਦੇ ਸੀ?
ਦੇਖੋ, ਇਹਨਾਂ ਨੇ ਜਿਹੜੀ ਪ੍ਰੋਕਿਉਰ ਕੀਤੀ ਹੈ, ਜੋ ਪਤਾ ਲੱਗਿਆ ਅਹ ਜਿਹੜੇ ਬਲਜੀਤ ਬੁੱਲੀ ਦੀ ਅ, ਪੁੱਛਗਿੱਛ ਤੋਂ, ਇਹ ਪਹਿਲੀ ਵਾਰ ਹੋਇਆ। ਮੈਂ ਤਾਂ ਇੰਨੇ ਕੈਰੀਅਰ 'ਚ ਕਦੇ ਨਹੀਂ ਇਦਾਂ ਦੇਖਿਆ ਕਿ ਇਹੋ ਜਿਹੇ ਆਮ ਕ੍ਰਿਮੀਨਲ ਜਿਹੜੇ ਆ ਗੈਂਗਸਟਰ ਉਹ ਇਦਾਂ ਦੀ ਬੁਲਟ ਪ੍ਰੂਫ ਜੈਕਟ ਪ੍ਰੋਕਿਉਰ ਕਰਨ ਬਾਹਰੋਂ ਤੇ ਬੜੀ ਉਹਨੂੰ ਯੂ- ਅਹ ਰੱਖਿਆ ਹੋਇਆ ਇਹਨਾਂ ਨੇ। ਵੈਪਨ ਵਗੈਰਾ ਤਾਂ ਆਪਾਂ ਦੇਖੇ ਹੈ, ਯੂਜ਼ੇਜ ਇਹਦੀ ਕਦੇ ਨਹੀਂ ਆਈ। ਹੁਣ ਪੁੱਛਗਿੱਛ ਇਹਦੀ ਅ, ਸਾਰੀ ਗੱਲ ਕਲੀਅਰ ਅਸੀਂ ਕਰਾਂਗੇ ਕਿ ਕਿਸ ਮੰਤਵ ਨਾਲ ਮੰਗਾਈ ਗਈ ਸੀ ਔਰ ਕਿਉਂ ਇਹਨਾਂ ਨੇ ਇਹਨਾਂ ਨੂੰ ਲੋੜ ਪਈ ਇਸ ਗੱਲ ਦੀ।
ਅੱਛਾ sir, bullet proof jacket Indian ਹੈ ਕਿ ਬਾਹਰੋਂ ਆਈ ਹੈ ਵੀ?
ਇਹ ਅਜੇ ਹੁਣ ਦੇਖਣਾ ਪਏਗਾ ਉਹਦਾ ਮਾਰਕ ਵੀ ਇੰਡੀਅਨ ਹੈ ਕਿ ਫੋਰਨ ਹੈ।
ਸਰ, ਕਰ ਰਹੇ ਇਨਵੈਸਟੀਗੇਟ ਅਜੇ।
ਇਹ ਅਜੇ ਕਲੀਅਰ ਨਹੀਂ ਹੋ ਸਕੀ, ਪਰ ਇਹ ਕਹਿੰਦੇ ਕਾਫੀ ਅ, ਅੱਛੀ ਕੁਆਲਿਟੀ ਦੀ ਹੈਗੀ ਹੈ। ਉਹ ਅਸੀਂ ਇੱਕ ਦੋ ਦਿਨ ਤੋਂ ਲੱਗੇ ਹੀ ਹੋਏ ਆ, ਜਦੋਂ ਦਾ ਬਲਜੀਤ ਬੁੱਲੀ ਤੋਂ ਫੜਿਆ ਗਿਆ। ਸੋ ਅ, ਇਹਦੇ ਚ ਮਤਲਬ I feel ਕਿ ਇਟਸ ਨਵੀਂ ਡਿਵੈਲਪਮੈਂਟ ਹੈ।